ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੈਰ ਕਾਨੂੰਨੀ ਧੰਦੇ ਨਾਲ ਕਾਲੀ ਕਮਾਈ ਕਰਦੇ ਹੋਏ ਕੋਈ ਨਾਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਅੱਜ ਬਨੂੜ ਦੇ ਏਰੀਆ 'ਚ ਹਿਮੋਨ ਲਾਲ ਮੌਣੀ ਤੇ ਸੁਰਜੀਤ ਸਿੰਘ ਜਿਹੜੇ ਦੋ ਭਰਾ ਨੇ ਜਿਨ੍ਹਾਂ ਤੇ 5 ਤੋਂ ਵੱਧ ਮੁਕੱਦਮੇ ਨਸ਼ਾ ਤਸਕਰੀ ਦੇ ਦਰਜ ਨੇ ਤੇ ਉਹਨਾਂ ਦੀ ਨਜਾਇਜ਼ ਬਣਾਈ ਹੋਈ ਕੋਠੀ ਜਿਹੜੀ ਆ ਕਾਫੀ ਆਲੀਸ਼ਾਨ ਮਕਾਨ ਜਿਹੜਾ ਆ ਉਹਦੇ ਤੇ ਅਜੈਕਸ਼ਨ ਹੋਣਾ ਹੈ ਤੇ ਨਗਰ ਕਾਉਂਸਲ ਬਨੂੜ ਨੇ ਪੁਲਿਸ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਅਸੀਂ ਇੱਥੇ ਹਾਜ਼ਰ ਆਏ ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਸਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਰੋਲ ਕੇ ਜੇਕਰ ਨਜਾਇਜ਼ ਹੋ ਸਾਰੀਆਂ ਕੀਤੀਆਂ ਜਾਣਗੀਆਂ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਕਰਦੇ ਹੋਏ ਇਸ ਸਖਤ ਸਖਤ ਕਾਰਵਾਈ ਜਿਹੜੀ ਕੀਤੀ ਜਾਊ। ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ 70 ਪਿਛਾਤੇ ਤਾਂ ਉਸੇ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ ਇਹਦਾ ਬਰਦਾਸ਼ਤ ਨਹੀਂ ਕੀਤਾ ਜਾਪਣੀ। ਉਹ ਤਾਂ ਟਾਹਾਂਗੇ ਫਿਰ ਅਸੀਂ। ਪੰਜਾਬ ਸਰਕਾਰ ਨੇ ਬਹੁਤ ਸਲਾਣਾ ਜਿਹਾ ਕੰਮ ਕੀਤਾ ਈ। ਇਹ ਮੇਰੇ ਮੁਹੱਲੇ ਦੇ ਵਿੱਚ ਜੋ ਕੇ ਨਸ਼ਾ ਵੇਚਦੇ ਸੀਗੇ ਇਹਨਾਂ ਨੇ ਨਸ਼ਾ ਵੇਚਣ ਵਾਲਿਆਂ ਦਾ ਘਟਾਇਆ। ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕਰ ਰਿਹਾ ਮਾਨਯੋਗ ਐਸਐਚਓ ਸਾਹਿਬ ਬਨੂੜ ਬਹੁਤ ਵਧੀਆ ਕੰਮ ਕਰ ਰਿਹਾ ਤੇ ਬਹੁਤ ਵਧੀਆ ਸਰਕਾਰ ਉਪਰਾਲਾ ਕਰ ਰਹੀ ਹੈ ਇਹਨਾਂ ਦਾ ਇਦਾਂ ਹੀ ਹੋਣਾ ਚਾਹੀਦਾ ਨੇ ਨਾਲ ਕਿਉਂਕਿ ਲੋਕਾਂ ਦਾ ਘਰ ਖਰਾਬ ਕਰ ਰਹੇ ਆ ਨਸ਼ਾ ਵੇਚ ਰਹੇ ਆ ਇਹਨਾਂ ਤੇ ਸਖਤ ਬੰਦੀ ਕਾਰਵਾਈ ਕਰਨੀ ਚਾਹੀਦੀ ਸੀ ਜੋ ਕਿ ਵਧੀਆ ਕੰਮ ਚੱਲ ਰਿਹਾ ਮਾਨ ਸਰਕਾਰ ਵਧੀਆ ਕੰਮ ਕਰ ਰਹੀ ਹੈ ਜੀ ਔਰ ਹਰ ਰੋਜ਼ ਬਲਡੋਜ਼ਰ ਚੱਲ ਰਹੇ ਨੇ ਫੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਗੱਲ ਚੱਲਦੀ ਹੈ ਕਿ ਪੰਜਾਬ ਵਿੱਚ ਕੋਈ ਐਕਸ਼ਨ ਹੋ ਰਿਹਾ ਹੈ